ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ ਚਾਹੇ ਆ ਹੁਣ ਆ ਆਮ ਆਦਮੀ ਪਾਰਟੀ ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ ਉਹ ਜ਼ਹਿਰ ਹਮੇਸ਼ਾ ਇਹ ਵੀਜਦੇ ਰਹਿੰਦੇ ਆ ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਹੈ ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ ਪਰ ਇਹ ਕੀ ਕਰਦੇ ਆ ਜਿਵੇਂ ਪਹਿਲਾਂ ਆਏ ਫਰੋਜ਼ਪੁਰ ਚੰਨੀ ਨੇ ਮੂਹਰੇ ਪੁਲਿਸ ਲਾ ਕੇ ਰੋਕਿਆ ਵੀ ਜਾਣ ਨਾ ਸਕਣ ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ ਤੁਸੀਂ ਇਹ ਕਹੋ ਵੀ ਜ 1600 ਕਰੋੜ ਰੁਪਇਆ ਬਹੁਤ ਧੰਨਵਾਦ ਤੇ 16000 ਕਰੋੜ ਰੁਪਇਆ ਹੋਰ ਦੋ ਤੁਸੀਂ ਕਿਸ ਗੱਲ ਤੇ ਜਾਣਬੁੱਝ ਕੇ ਪੰਜਾਬੀ ਦੀ ਹਿੰਦੀ ਦੀ ਗੱਲਾਂ ਛਿੜ ਕੇ ਨਾ ਤੁਸੀਂ ਵੱਡੇ ਹੋਗੇ ਪੰਜਾਬ ਦੇ ਲੋਕਾਂ ਨਾਲ ਤੁਸੀਂ ਵੱਡੇ ਹੋਗੇ ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਉਹ ਵੀ ਜੇ ਕਰੇ ਆਏ ਉਹ ਜਾਤ ਹੰਦਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੁਸੀਂ ਬਾਹਰ ਪਲੇਸ਼ ਪਾਉਨੇ ਹੋ ਜੇ ਤੁਹਾਨੂੰ ਮਾੜੀ ਜੀ ਵੀ ਜੇ ਤੁਹਾਨੂੰ ਮਾੜਾ ਜੀ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਹੈ ਜਿਹੜਾ ਉਹ ਬਿਮਾਰੀ ਆਪ ਕੀ ਕਰਨੀ ਆ ਜੀ ਪੰਜਾਬ ਦੇ ਲਈ ਆਪ ਜਿੱਦਣ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ ਦੂਜੇ ਦਿਨ ਛੁੱਟੀ ਲਈ ਲਈ ਹੁਣ ਤੇ ਬੀਜੇਪੀ ਜਿਹੜੇ ਵੱਖ-ਵੱਖ ਸਟੇਟਾਂ ਤੋਂ ਸਾਡੇ ਬੀਜੇਪੀ ਪਾਰਟੀ ਨੇ ਚਾਹੇ ਉਹ ਗੁਜਰਾਤ ਹੋਵੇ ਚਾਹੇ ਉਹ ਹਰਿਆਣਾ ਹੋਵੇ ਚਾਹੇ ਉੱਤਰਾਪਰਦੇਸ਼ ਉੱਤਰ ਪ੍ਰਦੇਸ਼ ਹੋਵੇ ਚਾਹੇ ਉਹ ਮੱਧਿਆ ਪ੍ਰਦੇਸ਼ ਹੋਵੇ ਸਭ ਨੇ ਹਜੇ ਤਾਈਂ ਸ਼ੁਰੂਆਤ ਆ ਅਸੀਂ ਇਹ ਜੇ ਵੱਡੇ 4 ਗਾਊਨ ਨੇ ਜਿਹੜੇ ਜਲੰਧਰ ਚ ਉਹ ਲੈ ਗਏ ਆ ਤੇ ਕਈ ਸਟੇਟਾਂ ਚੋਂ ਸਿੱਧਾ ਸਮਾਨ ਆ ਜਿਹੜਾ ਉਹ ਵੀ ਕਈ ਜ਼ਿਲ੍ਹਿਆਂ ਚ ਪਹੁੰਚ ਰਿਹਾ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਸਭ ਤੋਂ ਜ਼ਰੂਰੀ ਆ ਹੁਣ ਕਿਉਂਕਿ ਘਰਾਂ ਦੀਆਂ ਰਸੋਈਆਂ ਤਬਾਹ ਹੋ ਗਈਆਂ ਉਹਨਾਂ ਲਈ ਖਾਸ ਤੌਰ ਤੇ ਭਾਂਡੇ ਆ ਪ੍ਰੋਪਰ ਜਿਹੜੇ ਆਨੰਦੀ ਦੇਖ ਰਹੇ ਹੋ ਤੁਸੀਂ ਬੜਾ ਚੰਗਾ ਹੈ ਦੇਖੋ ਆ ਸਾਰੇ ਜਿਹੜੇ ਡਿਨਰ ਸੈੱਟਸ ਪੂਰਾ ਇਹ ਵੀ ਆਏ ਹੋਏ ਆ ਪੈਰੇ ਭਰੇ ਪੂਰੇ ਟਰੱਕਾਂ ਦੇ ਟਰੱਕ ਤੇ ਕੱਲ ਨੂੰ ਗੁਜਰਾਤ ਤੋਂ ਇੱਕ ਪੂਰੀ ਟ੍ਰੇਨ ਆ ਜਿਹੜੀ ਜੀ ਉਹ ਉਰੇ ਪਹੁੰਚ ਰਹੀ ਆ ਉਹਦੇ ਵਿੱਚ 10 ਜੱਬੇ ਆ ਜਿਹੜੇ 10 ਜੱਬੇ ਸਰਕਾਰ ਲਈ ਪੰਜਾਬ ਸਰਕਾਰ ਉਹਨਾਂ ਲਈ ਸਮਾਨ ਆ 10 ਜੱਬੇ ਜਿਹੜੇ ਭਾਜੀਪੀ ਲਈ ਉਹ 20 ਡੱਬੇ ਕੱਲ ਟ੍ਰੇਨ ਲੈ ਕੇ ਉਤਰੇਗੀ ਤੇ ਆ ਤੁਸੀਂ ਦੇਖਿਆ ਕਿਸ ਤਰੀਕੇ ਨਾਲ ਆ ਦਿਖਾਉ ਉਹ ਵੀ ਆ ਅਲੱਗ-ਅਲੱਗ ਜਿਹੜਾ ਆ ਸਮਾਨ ਆ ਮੱਛਰਦਾਨੀਆਂ ਕਿਉਂਕਿ ਇਸ ਵੇਲੇ ਬੜੀ ਮੱਛਰਦਾਨੀਆਂ ਦੀ ਲੋੜ ਆ ਬਿਲਕੁਲ ਕਿਉਂਕਿ ਆ ਹੁਣ ਜਦੋਂ ਪਾਣੀ ਥੱਲੇ ਜਾਣਾ ਤਾਂ ਆ ਪੂਰਾ ਪੈਕ ਕੀਤਾ ਹੋਇਆ ਤੁਸੀਂ ਲੈ ਕੇ ਆ ਲੈ ਕੇ ਆਓ ਰਾਸ਼ਨੀਆਂ ਭਾਡੇ ਆ ਸਾਰੇ ਆ ਦਿਖਾਉਣਾ ਚਾਹਣਾ ਬੋਲ ਦੇ ਪੁੱਤਰੀ ਜ਼ਰੂਰੀ ਆ ਜੀ ਦਿਖਾਉਣਾ ਇਹ ਐਵੇਂ ਇੱਥੇ ਕੋਈ ਔੜਦੀ ਕਿ ਸਟੀਲ ਤੋਂ ਲੈ ਕੇ ਕਿਉਂਕਿ ਜਿਨ੍ਹਾਂ ਨੇ ਸੇਵਾ ਕੀਤੀ ਆ ਉਹਨਾਂ ਦਾ ਜ਼ਰੂਰ ਉਹ ਦਿਖਾਉਣ ਦੀਆਂ ਗੱਲਾਂ ਐ ਸਾਰੀਆਂ ਆ ਭਾਂਡੇ ਹਰ ਚੀਜ਼ ਐ ਜਿਹੜੀ ਕੱਲੀ-ਕੱਲੀ ਜਾਂ ਜਿਹੜੀ ਉਹ ਇਹ ਸੇਵਾ ਭੇਜੀ ਗਈ ਆ ਆ ਦੇਖੋ ਜਿਵੇਂ ਦਿੱਲੀ ਤੋਂ ਵਰਿੰਦਰ ਸਚਦੇਵਾ ਜੀ ਨਰੇਸ਼ ਕੁਮਾਰ ਜੀ ਇਹ ਦਿੱਲੀ ਤੋਂ ਸੇਵਾ ਜਿਹੜੀ ਆਈ ਆ ਆ ਗਰਮ ਰੱਖਣ ਲਈ ਕੈਸਰੋਲ ਜਿਹੜੇ ਨੇ ਇਹ ਇਹ ਆਏ ਨੇ ਬੜੇ ਵੱਡੇ ਤੇ ਇਸ ਕਰਕੇ ਹਰ ਤਰੀਕੇ ਜਿਹੜਾ ਥੱਲੇ ਕੰਬਲ ਵਿਛਾਉਣ ਲਈ ਉੱਤੇ ਕੰਬਲ ਵਿਛਾਉਣ ਲਈ ਹੋਰ ਅਲੱਗ-ਅਲੱਗ ਜਿਹੜੀਆਂ ਆਈਟਮਾਂ ਉਹ ਇਹ ਚਾਰ ਗਡਾਉਂ ਨੇ ਡੇ ਵੱਡੇ ਨੇ ਭਰੇ ਹੋਏ ਆ ਜਿਹੜੇ ਅਸੀਂ ਅੱਜ ਤਕਰੀਬਨ 60 ਕ ਟਰੱਕ ਨੇ ਜਿਹੜੇ ਅੱਜ ਉਹ ਆਪਣੀ ਆਪਣੀ ਜਗ੍ਹਾ ਸਾਰੇ ਦਿਨ ਤੋਂ ਸਾਡੇ ਬੀਜੇਪੀ ਦੀ ਲੀਡਰਸ਼ਿਪ ਜਿਹੜੀ ਜਲੰਧਰ ਦੀ ਖਾਸ ਤੌਰ ਤੇ ਡਿਊਟੀ ਲੱਗੀ ਹੋਈ ਆ ਇਹ ਤੇ ਸਾਰੇ ਇਸ ਕੰਮ ਤੇ ਲੱਗੇ ਹੋਏ ਆ ਬੜੀ ਮਤਲਬ ਔਖੀ ਘੜੀ 'ਚ ਅੱਜ ਪੰਜਾਬ ਦੇ ਨਾਲ ਸਾਰੇ ਖੜੇ ਆ ਇਹ ਮੈਂ ਗੱਲ ਇੱਕ ਜ਼ਰੂਰ ਕਹਿਣੀ ਚਾਹਨਾ ਇਹ ਹਮੇਸ਼ਾ ਚਾਹੇ ਉਹ ਚਰਨਜੀਤ ਚੰਨੀ ਕਾਂਗਰਸ ਪਾਰਟੀ ਸੀ ਜੀ ਚਾਹੇ ਆ ਹੋਣਾ ਆਮ ਆਦਮੀ ਪਾਰਟੀ ਇਹਨਾਂ ਦਾ ਇੱਕੋ ਹੀ ਕੰਮ ਆ ਵੀ ਪੰਜਾਬ ਤੋਂ ਕਿਵੇਂ ਨਰਿੰਦਰ ਮੋਦੀ ਜੀ ਨੂੰ ਕਿਵੇਂ ਦੂਰ ਰੱਖੀਏ ਉਹ ਜ਼ਹਿਰ ਹਮੇਸ਼ਾ ਇਹ ਬੀਜਦੇ ਰਹਿੰਦੇ ਆ ਜਦੋਂ ਵੀ ਉਹਨਾਂ ਦਾ ਦਿਲ ਪੰਜਾਬ ਲਈ ਧੜਕਦਾ ਏ ਉਹ ਪੰਜਾਬ ਲਈ ਵੱਧ ਤੋਂ ਵੱਧ ਕਰਨਾ ਚਾਹੁੰਦੇ ਆ ਪਰ ਇਹ ਕੀ ਕਰਦੇ ਆ ਜਿਵੇਂ ਪਹਿਲਾਂ ਇਹ ਫਿਰੋਜ਼ਪੁਰ ਚੰਨੀ ਨੇ ਮੂਰੇ ਪੁਲਿਸ ਲਾ ਕੇ ਰੋਕਿਆ ਵੀ ਜਾ ਨਾ ਸਕਣ ਤੇ ਕੱਲ ਵੀ ਪਰਸੋਂ ਵੀ ਜਦੋਂ ਅਸੀਂ ਇਕੱਠੇ ਸੀ ਜਦੋਂ ਅਨਾਉਂਸਮੈਂਟ ਕਰ ਰਹੇ ਸੀ ਤੇ ਬਾਹਰ ਆ ਕੇ ਮੰਤਰੀਆਂ ਨੇ ਕੀ ਕਲੇਸ਼ ਪਾਇਆ ਇਹਦਾ ਮਤਲਬ ਥੋੜੀ ਹੋਮੇ ਵੱਡੀ ਹੋ ਗਈ ਤੁਹਾਨੂੰ ਇਹ ਨਹੀਂ ਵੀ ਪੰਜਾਬ ਨੂੰ ਕੁਝ ਤੁਸੀਂ ਇਹ ਕਹੋ ਵੀ ਜ 1600 ਕਰੋੜ ਰੁਪਇਆ ਬਹੁਤ ਧੰਨਵਾਦ ਤੇ 16000 ਕਰੋੜ ਰੁਪਇਆ ਹੋਰ ਦੋ ਤੁਸੀਂ ਕਿਸ ਗੱਲ ਤੇ ਜਾਣ ਬੁੱਝ ਕੇ ਪੰਜਾਬੀ ਦੀ ਹਿੰਦੀ ਦੀ ਗੱਲਾਂ ਛਿੜਕੇ ਨਾ ਤੁਸੀਂ ਵੱਡੇ ਹੋਗੇ ਪੰਜਾਬ ਦੇ ਲੋਕਾਂ ਨੂੰ ਤੁਸੀਂ ਵੱਡੇ ਹੋਗੇ ਜਦੋਂ ਪ੍ਰਧਾਨ ਮੰਤਰੀ ਜੀ ਇੱਕ ਐਡੀ ਔਖੀ ਘੜੀ ਦੇ ਵਿੱਚ ਸਾਡੇ ਆਏ ਆ ਆਪਾਂ ਤਾਂ ਕਿਸੇ ਕਿਸੇ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ ਉਹ ਵੀ ਜੇ ਕਰੇ ਆਏ ਉਹ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਹੈ ਤੁਸੀਂ ਬਾਹਰ ਕਲੇਸ਼ ਪਾਉਨੇ ਹੋ ਜੇ ਤੁਹਾਨੂੰ ਮਾੜੀ ਜੀ ਵੀ ਜੇ ਤੁਹਾਨੂੰ ਮਾੜਾ ਜਿਹਾ ਵੀ ਇਸ ਗੱਲ ਦਾ ਹੁੰਦਾ ਤੇ ਤੁਹਾਡਾ ਮੁੱਖ ਮੰਤਰੀ ਹੈ ਜਿਹੜਾ ਉਹ ਬਿਮਾਰੀ ਆਪ ਦੀ ਕੀ ਕਰਨੀ ਆ ਜੀ ਪੰਜਾਬ ਦੇ ਲਈ ਆਪ ਜਿੱਦਨ ਪ੍ਰਧਾਨ ਮੰਤਰੀ ਜੀ ਇੱਥੇ ਖੜੇ ਹੁੰਦੇ ਆ ਦੂਜੇ ਦਿਨ ਛੁੱਟੀ ਲੈ ਹੀ ਲਈ ਹੁਣ ਉੱਥੇ ਬਿਲਕੁਲ ਆਪ ਦੇ ਫਾਈਨੈਂਸ ਮਿਨਿਸਟਰ ਨੂੰ ਆਉਣਾ ਚਾਹੀਦਾ ਸੀ ਗੱਲ ਕਰਨੀ ਚਾਹੀਦੀ ਸੀ ਉੱਥੇ ਅਮਨ ਰੋੜਾ ਜੀ ਜਿਹੜੇ ਪ੍ਰਧਾਨ ਨੇ ਵੀ ਆਪਣੇ ਆਮ ਆਦਮੀ ਪਾਰਟੀ ਦੇ ਤੇ ਮੰਤਰੀ ਨੇ ਮੇਨ ਉਹਨਾਂ ਨੂੰ ਆ ਕੇ ਪ੍ਰਾਈਮ ਮਿਨਿਸਟਰ ਨਾਲ ਗੱਲ ਕਰਨੀ ਚਾਹੀਦੀ ਸੀ ਜੀ ਉੱਥੇ ਬਿਲਕੁਲ ਕਿਸੇ ਮੰਤਰੀ ਐਸਾ ਨਹੀਂ ਸੀ ਜਿਹੜਾ ਕਿ ਕੋਈ ਪ੍ਰਧਾਨ ਮੰਤਰੀ ਜੀ ਨਾਲ ਗੱਲ